ਡੈਡੀ ਜੀ ਠੀਕ ਨਹੀਂ ਹੈਗੇ, ਉਹਨਾਂ ਦੀ ਤਬੀਅਤ ਕਾਫੀ ਖਰਾਬ ਹੋ ਗਈ ਅਚਾਨਕ, ਤੇ ਹੁਣ ਉਹਨਾਂ ਦੇ ਇਲਾਜ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ। ਤੇ ਮੈਂ ਪੈਸਿਆਂ ਦਾ ਡਈ ਇੰਤਜ਼ਾਮ ਕਰਨ, ਪਰ ਕਿਤੋਂ ਹੋ ਨਹੀਂ ਡਿਆ ਫਿਲਹਾਲ ਇੰਨਾ। ਉਹ ਟੈਸਟ ਵੀ ਅਜੇ ਹੋਣੇ ਨੇ, ਟੈਸਟ ਹੀ ਬਹੁਤ ਮਹਿੰਗੇ ਨੇ। ਜੇ ਟੈਸਟ ਦਾ ਨਹੀਂ ਇੰਤਜ਼ਾਮ ਹੁੰਦਾ ਤੇ ਇਲਾਜ ਕਿੱਦਾਂ ਕਰਾਉਂਗੀ? ਮੈਂ ਚਾਹੁੰਦੀ ਹਾਂ ਕਿ ਅੱਗੇ ਆਓ ਤੇ ਮੇਰੀ ਮਦਦ ਕਰੋ, ਤਾਂ ਕਿ ਮੈਂ ਆਪਣੇ ਡੈਡੀ ਦਾ ਸਹੀ ਇਲਾਜ ਕਰਾ ਸਕਾਂ ਤੇ ਉਹਨਾਂ ਦੀ ਜ਼ਿੰਦਗੀ ਬਚਾ ਸਕਾਂ। ਮੈਨੂੰ ਬਸ ਇਹ ਚਾਹੀਦਾ ਹੈ, ਮੇਰੇ ਡੈਡੀ ਦਾ ਇਲਾਜ ਕਰਾ ਦਿਓ।
ਸਹਿਗਲ ਸਾਹਿਬ, ਸਾਡਾ ਆਪਣਾ ਮਨ ਬੜਾ ਭਰ ਰਿਹਾ ਇਹ ਸਟੋਰੀ ਦਿਖਾ ਕੇ। ਇੱਕ 20 ਸਾਲ ਦੀ ਲੜਕੀ, ਜਿਹੜੀ ਉਮਰ ਹੱਸਣ ਖੇਡਣ ਵਾਲੀ ਹੈ, ਮਾਂ-ਬਾਪ ਦੇ ਸਿਰ ਤੇ ਛਾਲਾਂ ਮਾਰਨ ਵਾਲੀ ਹੈ, ਉਹ ਧੀ ਦੋਵੇਂ ਹੱਥ ਜੋੜ ਕੇ ਉਸ ਭਾਰਤ ਦੇ ਵਿੱਚ ਸਾਰਿਆਂ ਨੂੰ ਕਹਿ ਰਹੀ ਹੈ, ਜਿੱਥੇ ਕੰਜਕਾਂ ਪੂਜੀਆਂ ਜਾਂਦੀਆਂ, ਜਿੱਥੇ ਗੁਰੂਆਂ ਨੇ ਕਿਹਾ ਕਿ ਔਰਤ ਨੂੰ ਬੜਾ ਵੱਡਾ ਦਰਜਾ, ਅਸੀਂ ਲੋਹੜੀਆਂ ਮਨਾਉਂਦੇ ਹਾਂ, ਬੜੇ ਤਿਉਹਾਰ ਮਨਾਉਂਦੇ ਹਾਂ, ਸਟੇਟਮੈਂਟਾਂ ਦਿੰਦੇ ਹਾਂ ਧੀਆਂ ਵਾਸਤੇ, ਪਰ ਜਦੋਂ ਗਰਾਊਂਡ ਲੈਵਲ ਤੇ ਇਦਾਂ ਦੀ ਪੋਜੀਸ਼ਨ ਵੇਖੀ ਦੀ ਹੈ ਤੇ ਸਾਨੂੰ ਭਾਰਤ ਜ਼ੀਰੋ ਲੱਗਦਾ।
ਅਜੇ ਲੋਹੜੀ ਦਾ ਤਿਉਹਾਰ ਗਿਆ ਵਾ, ਮੈਂ ਹਜ਼ਾਰਾਂ ਰੁਪਈਏ ਲੋਕਾਂ ਨੇ ਫੂਕ ਦਿੱਤੇ ਆ, ਪਤੰਗਾਂ ਉਡਾਈਆਂ ਵਾ, ਡੀਜੇ ਲਾਏ ਆ, ਮੀਟ ਸ਼ਰਾਬਾਂ ਕਈ ਕੁਛ ਚੱਲਿਆ, ਪਰ ਪਤਾ ਨਹੀਂ ਕੀ ਲੋਕਾਂ ਦੇ ਮਨ 'ਚ ਕੀ ਆ, ਕੋਈ ਜਾਗਦਾ ਹੀ ਨਹੀਂ।
ਭਾਰਤ ਦੀ ਗੱਲ ਕਰੀਏ ਤੇ ਜਿੱਥੇ ਔਰਤ ਨੂੰ ਸਾਡੇ ਗੁਰੂਆਂ ਪੀਰਾਂ ਨੇ ਬੜਾ ਵੱਡਾ ਦਰਜਾ ਦਿੱਤਾ ਹੈ, ਗੁਰੂਆਂ ਨੇ ਕਿਹਾ ਹੈ ਕਿ ਸੋ ਕੋ ਮੰਦਾ ਆਖੀਏ ਜਿਤ ਜੰਮੇ ਰਾਜਾਨ। ਜੇ ਹਿੰਦੂ ਧਰਮ ਦੀ ਗੱਲ ਕਰੀਏ ਤੇ ਕੰਜਕ ਪੂਜਨ ਹੁੰਦਾ ਹੈ ਅਤੇ ਕੰਜਕਾਂ ਨੂੰ ਵੱਡਾ ਦਰਜਾ ਦਿੱਤਾ ਜਾਂਦਾ ਹੈ, ਲੜਕੀਆਂ ਔਰਤਾਂ ਨੂੰ ਵੱਡਾ ਦਰਜਾ ਦਿੱਤਾ ਜਾਂਦਾ ਹੈ। ਪਰ ਅੱਜ ਇੱਕ ਐਸੀ ਧੀ ਜੋ ਆਪ ਸਭ ਦੇ ਅੱਗੇ ਦੋਵੇਂ ਹੱਥ ਜੋੜ ਕੇ ਇਹੀ ਅਪੀਲ ਕਰ ਰਹੀ ਹੈ ਕਿ ਉਹਦੇ ਬਾਪ ਨੂੰ ਜ਼ਿੰਦਗੀ ਮਿਲਣੀ ਚਾਹੀਦੀ ਹੈ, ਉਹਦੇ ਬਾਪ ਨੂੰ ਗੰਭੀਰ ਬਿਮਾਰੀ ਹੈ, ਇਲਾਜ ਲਈ ਕੋਈ ਪੈਸਾ ਨਹੀਂ ਹੈ। ਬਟਾਲਾ ਦੇ ਮੁਰਗੀ ਮਹੱਲਾ ਤੋਂ ਇਹ ਅਸੀਂ ਵੀ ਸਟੋਰੀ ਬੜੇ ਹੀ ਮਨ ਭਰ ਕੇ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ। ਤਸਵੀਰਾਂ ਪਹਿਲਾਂ ਸਾਂਝੀਆਂ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਮਕਾਨ ਦੀ ਜੋ ਹਾਲਤ ਹੈ, ਤੁਸੀਂ ਆਪ ਸਹਿਜ ਅੰਦਾਜ਼ਾ ਲਾ ਲਓ ਕਿ ਇਹ ਮਕਾਨ ਰਹਿਣ ਦੇ ਕਾਬਲ ਹੈ ਜਾਂ ਨਹੀਂ ਹੈ। ਫਿਰ ਵੀ ਇਹ ਧੀ ਆਪਣੇ ਬਾਪ ਦੇ ਨਾਲ ਇੱਥੇ ਇਕੱਲੀ ਰਹਿ ਰਹੀ ਹੈ। ਗੱਲਬਾਤ ਦੌਰਾਨ ਉਹਨੇ ਪਹਿਲਾਂ ਦੱਸਿਆ ਕਿ ਮਾਂ ਦਾ ਦੇਹਾਂਤ ਬੜੀ ਛੋਟੀ ਉਮਰ 'ਚ ਹੋਇਆ, ਉਸ ਤੋਂ ਬਾਅਦ ਜ਼ਿੰਦਗੀ ਦਾ ਸੰਘਰਸ਼ ਸ਼ੁਰੂ ਹੋਇਆ। ਬਾਪ ਸਬਜ਼ੀ ਦਾ ਕੰਮ ਕਰਦਾ ਸੀ, ਰੇਹੜੀ ਲਾਉਂਦਾ ਸੀ, ਪਰ ਉਹਨੂੰ ਐਸੀ ਗੰਭੀਰ ਬਿਮਾਰੀ ਲੱਗੀ ਕਿ ਹੁਣ ਉਹ ਮੰਜੇ ਤੇ ਹੈ। ਤਸਵੀਰਾਂ 'ਚ ਵੇਖ ਸਕਦੇ ਹੋ, ਦੋ ਕਮਰੇ ਹਨ, ਇੱਕ ਕਮਰੇ ਦੀ ਛੱਤ ਨਹੀਂ ਹੈ, ਦੂਸਰੇ ਕਮਰੇ ਦੇ ਹਾਲਾਤ ਵੇਖ ਸਕਦੇ ਹੋ, ਤਰਪਾਲ ਪਾਈ ਹੈ। ਦੱਸਿਆ ਜਾ ਰਿਹਾ ਹੈ ਕਿ ਜਦੋਂ ਬਾਰਿਸ਼ ਹੁੰਦੀ ਹੈ ਤੇ ਇਹ ਛੱਤ ਵੀ ਚੋਂਦੀ ਹੈ। ਆਓ ਗੱਲਬਾਤ ਜ਼ਰੂਰ ਕਰਾਂਗੇ, ਉਸ ਤੋਂ ਪਹਿਲਾਂ ਇੱਕ ਰਸੋਈ ਵੇਖ ਲਈਏ। ਸਾਡੀਆਂ ਰਸੋਈਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਅਸੀਂ ਪੱਥਰ ਲਾਉਂਦੇ ਹਾਂ, ਸਜਾਵਟ ਕਰਦੇ ਹਾਂ, ਕਿਉਂਕਿ ਉੱਥੇ ਸਾਡਾ ਭੋਜਨ ਪੱਕਣਾ ਹੁੰਦਾ ਹੈ, ਉਹਨੂੰ ਖਾਣ ਦਾ ਸਵਾਦ ਆਉਣਾ ਚਾਹੀਦਾ ਹੈ। ਇਹ ਸਿਲੰਡਰ ਦਾ ਤੁਸੀਂ ਹਾਲਾਤ ਵੇਖੋ, ਜਿੱਥੇ ਇਹ ਧੀ ਰੋਟੀ ਬਣਾਉਂਦੀ ਹੈ, ਸੁੱਕੀ ਮਿੱਸੀ ਖਾ ਕੇ ਬਾਪ ਅਤੇ ਧੀ ਗੁਜ਼ਾਰਾ ਕਰਦੇ ਹੈ। ਗੱਲਬਾਤ ਕਰਾਂਗੇ, ਉਸ ਤੋਂ ਪਹਿਲਾਂ ਤਸਵੀਰ ਇਹ ਵੀ ਦੇਖ ਲਓ ਕਿ ਜਿਨ੍ਹਾਂ ਦੇ ਪਿਤਾ ਜੀ ਇਸ ਵਕਤ ਮੰਜੇ ਤੇ ਹਨ, ਗੰਭੀਰ ਬਿਮਾਰੀ ਹੈ, ਡਾਕਟਰਾਂ ਨੇ ਲੱਖਾਂ ਰੁਪਇਆਂ ਦੇ ਵਿੱਚ ਦੱਸਿਆ ਹੈ ਕਿ ਇਲਾਜ ਹੋਣਾ ਹੈ ਅਤੇ ਸਭ ਤੋਂ ਵੱਡੀ ਮੰਦਭਾਗੀ ਗੱਲ ਕਿ ਟੈਸਟ ਵਾਸਤੇ ਵੀ ਅਜੇ ਪੈਸੇ ਨਹੀਂ, ਜਿਹੜੇ ਟੈਸਟ ਅਜੇ ਸ਼ੁਰੂ ਦੇ ਵਿੱਚ ਹੋਣੇ ਹਨ ਇਲਾਜ ਵਾਸਤੇ, ਉਹਦੇ ਵਾਸਤੇ ਵੀ ਧੀ ਕੋਲ ਪੈਸੇ ਨਹੀਂ। ਮਹਿਜ 20 ਸਾਲ ਦੀ ਉਮਰ ਹੈ। ਇਸ ਧੀ ਨੂੰ ਵੇਖ ਕੇ ਕਈਆਂ ਨੂੰ ਤੇ ਮਾਣ ਮਹਿਸੂਸ ਹੋਏਗਾ, ਕਿਉਂਕਿ ਉਹ ਗੀਤ ਯਾਦ ਆਉਂਦਾ ਹੈ ਕਿ ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਹੈ। ਸ਼ਾਇਦ ਇਸੇ ਧੀ, ਇਹਦੀਆਂ ਵਰਗੀਆਂ ਧੀਆਂ ਕਰਕੇ ਉਹ ਗੀਤ ਕਿਤੇ ਨਾ ਕਿਤੇ ਸ਼ਾਇਰ ਨੇ ਲਿਖਿਆ। ਸਤਿ ਸ਼੍ਰੀ ਅਕਾਲ ਪੁੱਤਰ ਜੀ, ਨਾਮ ਕੀ ਹੈ, ਕਿੱਥੇ ਰਹਿੰਦੇ ਹੋ?
ਮੇਰਾ ਨਾਂ ਸਮੈਲੀ ਹੈ, ਮੈਂ ਬਟਾਲੇ ਸ਼ਹਿਰ ਮੁਰਗੀ ਮੁਹੱਲੇ 'ਚ ਰਹਿੰਦੀ ਹਾਂ, ਗਲੀ ਨੰਬਰ 7।
ਕੀ ਹੋਇਆ ਪਿਤਾ ਜੀ ਨੂੰ?
ਮੇਰੇ ਡੈਡੀ ਜੀ ਠੀਕ ਨਹੀਂ ਹੈਗੇ, ਉਹਨਾਂ ਦੀ ਤਬੀਅਤ ਕਾਫੀ ਖਰਾਬ ਹੋ ਗਈ ਅਚਾਨਕ ਅਤੇ ਹੁਣ ਉਹਨਾਂ ਦੇ ਇਲਾਜ ਵਾਸਤੇ ਮੇਰੇ ਕੋਲ ਪੈਸੇ ਨਹੀਂ ਹੈਗੇ ਅਤੇ ਮੈਂ ਪੈਸਿਆਂ ਦਾ ਡਈ ਇੰਤਜ਼ਾਮ ਕਰਨ, ਪਰ ਕਿਤੋਂ ਹੋ ਨਹੀਂ ਡਿਆ ਫਿਲਹਾਲ ਇੰਨਾ। ਉਹ ਟੈਸਟ ਵੀ ਅਜੇ ਹੋਣੇ ਨੇ, ਟੈਸਟ ਹੀ ਬਹੁਤ ਮਹਿੰਗੇ ਨੇ। ਜੇ ਟੈਸਟ ਦਾ ਨਹੀਂ ਇੰਤਜ਼ਾਮ ਹੁੰਦਾ ਤਾਂ ਇਲਾਜ ਕਿੱਦਾਂ ਕਰਾਉਂਗੀ ਮੈਂ?
ਪੁੱਤਰ ਜੀ, ਸਭ ਤੋਂ ਪਹਿਲਾਂ ਗੱਲ ਚੱਲਦੀ ਹੈ ਕਿ ਰਿਸ਼ਤੇਦਾਰੀ ਦੀ, ਹਨਾ, ਤੁਹਾਡੇ ਰਿਸ਼ਤੇਦਾਰਾਂ ਵਿੱਚੋਂ ਕੋਈ ਆ ਤੁਹਾਡੇ ਕੋਲ ਨਹੀਂ ਆਇਆ ਤੁਹਾਡੀ ਬਾਤ ਪੁੱਛਣ ਵਾਸਤੇ? ਪਰਿਵਾਰ 'ਚ ਕੌਣ ਕੌਣ ਸੀ, ਪਹਿਲਾਂ ਇਹ ਦੱਸੋ।
ਪਰਿਵਾਰ 'ਚ ਮੈਂ ਅਤੇ ਮੇਰੇ ਡੈਡੀ ਨੇ, ਸਾਡੇ ਦੋਵਾਂ ਤੋਂ ਇਲਾਵਾ ਹੋਰ ਕੋਈ ਨਹੀਂ ਹੈਗਾ।
ਮੰਮੀ ਤੁਹਾਡੇ?
ਮੰਮੀ ਕਾਫੀ ਟਾਈਮ, 5 ਸਾਲ ਦੀ ਉਮਰ ਦੀ, ਉਹ ਚਲੇ ਗਏ ਛੱਡ ਕੇ, ਜਾਂ ਗੁਜ਼ਰ ਗਏ ਸਮਝ ਲਓ।
ਕੋਈ ਰਿਸ਼ਤੇਦਾਰ ਕੋਈ ਆਉਂਦਾ ਨਹੀਂ ਤੁਹਾਨੂੰ ਦੁੱਖ ਸੁੱਖ 'ਚ ਪੁੱਛਣ ਵਾਸਤੇ ਵੀ ਕੀ ਹਾਲਾਤ ਨੇ? ਸਭ ਤੋਂ ਪਹਿਲਾਂ ਇੱਥੋਂ ਸ਼ੁਰੂ ਕਰ ਲਈਏ, ਕਿਉਂਕਿ ਰਿਸ਼ਤੇਦਾਰਾਂ ਤੇ ਬੜਾ ਮਾਣ ਕੀਤਾ ਜਾਂਦਾ। ਕੀ ਰਿਸ਼ਤੇਦਾਰ ਨਹੀਂ ਆਉਂਦੇ ਕੋਈ?
ਨਹੀਂ, ਕੋਈ ਨਹੀਂ ਆਉਂਦਾ। ਉਹ ਕਹਿੰਦੇ ਵੀ ਅਸੀਂ ਤੁਹਾਨੂੰ ਰਾਸ਼ਨ ਪਾਣੀ ਦੇ ਸਕਦੇ ਹਾਂ, ਬਸ ਤੇਰੇ ਡੈਡੀ ਦਾ ਇਲਾਜ ਨਹੀਂ ਅਸੀਂ ਇੰਨਾ ਮਹਿੰਗਾ ਕਰਾ ਸਕਦੇ, ਅਸੀਂ ਆਪਣੇ ਵੀ ਘਰ ਵੇਖਣੇ ਨੇ।
ਤੁਸੀਂ ਇਕੱਲੇ ਰਹਿੰਦੇ ਹੋ ਪਿਤਾ ਨਾਲ?
ਹਾਂਜੀ।
ਕੰਮ ਕਰਦੇ ਸੀ ਕੋਈ?
ਹਾਂਜੀ, ਮੈਂ ਇੱਕ ਪ੍ਰਾਈਵੇਟ ਦੁਕਾਨ 'ਤੇ ਲੱਗੀ ਸੀ, 8000 ਰੁਪਇਆ ਮੈਨੂੰ ਮਹੀਨੇ ਦੀ ਸੈਲਰੀ ਮਿਲਦੀ ਸੀ, ਪਰ ਡੈਡੀ ਦੀ ਦੇਖ ਰੇਖ ਵਾਸਤੇ ਮੈਨੂੰ ਛੱਡਣਾ ਪਿਆ ਕੰਮ।
ਤੇ ਹੁਣ ਫਿਰ ਰੋਟੀ ਪਾਣੀ, ਮਹਿੰਗਾਈ ਤੇ ਬੜੀ ਆ ਪੁੱਤਰ, ਜਿਹੜੇ ਤੇ ਸਾਰੇ ਜੀਅ ਕਮਾਉਣ ਡੇ ਆ, ਪੰਜ ਪੰਜ ਸੱਤ ਸੱਤ ਜਣੇ ਕਮਾਉਣ ਡੇ ਆ, ਉਹਨਾਂ ਦੇ ਘਰਾਂ ਦੇ ਖਰਚੇ ਵੀ ਕਿਸੇ ਟਾਈਮ ਰੁਕ ਜਾਂਦੇ ਆ, ਤੇ ਫਿਰ ਰੋਟੀ ਪਾਣੀ ਕਿੱਦਾਂ ਚੱਲਦਾ? ਉੱਤੋਂ ਇਲਾਜ, ਤੁਸੀਂ ਕਹਿੰਦੇ ਟੈਸਟ ਵੀ ਅਜੇ ਹੋਣੇ।
ਹਾਂਜੀ, ਹਜੇ ਟੈਸਟ ਨਹੀਂ ਹੈਗੇ ਕਿਉਂਕਿ ਟੈਸਟ ਜੋਗੇ ਪੈਸੇ ਇੰਨੇ ਨਹੀਂ ਹੈਗੇ ਮੇਰੇ ਕੋਲ। ਜਿਹੜਾ ਘਰ ਦਾ ਖਰਚਾ, ਮੈਂ ਤਨਖਾਹ ਜੋ ਵੀ ਲੈਂਦੀ ਹਜੇ ਉਹੀ ਚੱਲਣ ਡਈ ਮੇਰੀ। ਜਿੱਦਣ ਉਹ ਵੀ ਖਤਮ ਹੋ ਗਈ, ਫਿਰ ਪਤਾ ਨਹੀਂ ਕੱਲ੍ਹ ਦਾ।
ਬਟਾਲੇ ਦੀ ਗੱਲ ਕਰੀਏ, ਪੰਜਾਬ ਦੀ ਗੱਲ ਤੇ ਬੜੀ ਵੱਡੀ ਗੱਲ ਹੈ, ਬਟਾਲੇ ਦੀ ਗੱਲ ਕਰੀਏ, ਬੜੀਆਂ ਸਮਾਜ ਸੇਵੀ ਸੰਸਥਾਵਾਂ, ਬੜੇ ਸਮਾਜ ਸੇਵਕ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਸਮਾਜ ਸੇਵਾ ਕਰਦੇ ਹਾਂ। ਕਿਸੇ ਕੋਲ ਗਏ ਹੋ? ਕਿਸੇ ਨੇ ਕੋਈ ਮਦਦ ਕੀਤੀ ਥੋੜ੍ਹੀ ਬਹੁਤੀ?
ਹਾਂਜੀ, ਥੋੜ੍ਹੀ ਮਦਦ ਕੀਤੀ ਇੱਕ NGO ਗਈ ਮੈਂ, ਪਰ ਉਹ ਫਿਰ ਵੀ ਹਜੇ ਟੈਸਟ ਨਹੀਂ ਸਾਡੇ ਹੋਣ ਡੇ। ਮੈਂ ਚਾਹੁੰਦੀ ਹਾਂ ਉਹ ਵੀ ਆਪਣੇ ਲੈਵਲ 'ਤੇ ਕਰਨ ਡੇ ਨੇ ਮਦਦ, ਪਰ ਮੈਂ ਵੀ ਕੋਸ਼ਿਸ਼ ਕਰਾਂ ਛੇਤੀ ਛੇਤੀ ਇਲਾਜ ਹੋ ਸਕੇ, ਕਿਉਂਕਿ ਜਿੰਨਾ ਲੇਟ ਕਰਾਂਗੇ ਉਹਨਾਂ ਦੀ ਤਬੀਅਤ ਵਿਗੜਦੀ ਜਾਏਗੀ।
ਪੁੱਤਰ, ਰਸੋਈ ਦੇ ਹਾਲਾਤ ਸਾਡਾ ਕੈਮਰਾ ਵਿਖਾਏਗਾ। ਇਹ ਜਿਹੜਾ ਸਿਲੰਡਰ ਛੋਟਾ ਜਿਹਾ ਪਿਆ ਹੈ, ਇੱਥੇ ਰੋਟੀ ਪਾਣੀ ਬਣਾਉਂਦੇ ਹੋ ਦੋਵੇਂ ਜਣੇ?
ਹਾਂਜੀ, ਇੱਥੇ ਬਣਾ ਲਈਦਾ।
ਕਿੱਦਾਂ ਫਿਰ ਮੈਨੇਜ ਕਰਦੇ ਹੋ ਰੋਟੀ ਪਾਣੀ ਨੂੰ? ਕਿਉਂਕਿ ਬੜਾ ਸਾਜ਼ ਸਮਾਨ ਚਾਹੀਦਾ। ਜੇ ਮੈਂ ਰਸੋਈ ਦੀ ਗੱਲ ਕਰਾਂ, ਵੈਸੇ ਤੇ ਭੈਣਾਂ ਨੂੰ ਜ਼ਿਆਦਾ ਪਤਾ, ਪਰ ਭੈਣਾਂ ਵੀ ਸਹਿਜ ਅੰਦਾਜ਼ਾ ਲਾ ਲੈਣਗੀਆਂ ਕਿ ਛੋਟਾ ਜਿਹਾ ਸਿਲੰਡਰ ਪਿਆ, ਉਹ ਸਿਲੰਡਰ ਤੇ ਲੋਕੀ ਹੱਥ ਸੇਕਣ ਵਾਸਤੇ ਰੱਖਦੇ ਅੱਜ ਕੱਲ੍ਹ ਸਰਦੀ 'ਚ। ਤੁਸੀਂ ਉੱਥੇ ਰੋਟੀ ਪਾਣੀ ਬਣਾਉਂਦੇ?
ਹਾਂਜੀ, ਬਿਲਕੁਲ, ਅਸੀਂ ਉੱਥੇ ਰੋਟੀ ਪਾਣੀ ਬਣਾਉਂਦੇ ਹਾਂ।
ਤੇ ਕਿੱਦਾਂ ਖਰਚਾ ਸਾਰਾ ਚਲਾਉਂਦੇ ਹੋ ਫਿਰ?
ਉਹ ਜੋ ਤਨਖਾਹ ਮਿਲਦੀ ਸੋ 'ਚ ਚਲਾਉਂਦੇ ਖਰਚਾ, ਅਤੇ ਡੈਡੀ ਮੇਰੇ ਤਾਂ ਹੁਣ ਬਿਮਾਰੀ ਕਰਕੇ ਬੈੱਡ 'ਤੇ ਨੇ, ਉਹ ਤਾਂ ਕਮਾ ਨਹੀਂ ਸਕਦੇ, ਹੁਣ ਮੈਂ ਵੀ ਨਹੀਂ ਕਮਾਉਣ ਡਈ ਅਤੇ ਗੁਜ਼ਾਰਾ ਤਾਂ ਮੁਸ਼ਕਿਲ ਹੈ ਹੀ ਹੈ।
ਪੁੱਤਰ, ਆਪਣਾ ਫੋਨ ਨੰਬਰ ਦੋ ਵਾਰੀ ਬੋਲ ਦਿਓ, ਜਿੱਥੇ ਸਾਡੇ ਕੋਈ ਦਾਨੀ ਸੱਜਣ, ਕੋਈ NRI ਵੀਰ, ਕੋਈ ਸਮਾਜ ਸੇਵੀ ਸੰਸਥਾ ਜਾਂ ਜਿਹੜਾ ਦਰਦ ਜਾਣਦੇ ਆ ਧੀਆਂ ਦਾ, ਪਰਿਵਾਰਾਂ ਦਾ, ਤੁਹਾਡੇ ਵਰਗਿਆਂ ਦਾ, ਉਹ ਤੁਹਾਨੂੰ ਕੰਟੈਕਟ ਕਰ ਸਕਣ। ਦੋ ਵਾਰ ਆਪਣਾ ਮੋਬਾਈਲ ਨੰਬਰ ਕਲੀਅਰ ਆਵਾਜ਼ 'ਚ ਬੋਲ ਦਿਓ।
ਠੀਕ ਹੈ, ਮੇਰਾ ਫੋਨ ਨੰਬਰ ਹੈ 7837806186, 7837806186।
ਕੀ ਕਹਿਣਾ ਚਾਹੁੰਦੇ ਹੋ ਸਾਰਿਆਂ ਨੂੰ?
ਮੈਂ ਚਾਹੁੰਦੀ ਹਾਂ ਕਿ ਅੱਗੇ ਆਓ ਅਤੇ ਮੇਰੀ ਮਦਦ ਕਰੋ ਤਾਂ ਕਿ ਮੈਂ ਆਪਣੇ ਡੈਡੀ ਦਾ ਸਹੀ ਇਲਾਜ ਕਰਾ ਸਕਾਂ ਅਤੇ ਉਹਨਾਂ ਦੀ ਜ਼ਿੰਦਗੀ ਬਚਾ ਸਕਾਂ। ਮੈਨੂੰ ਬਸ ਇਹੀ ਚਾਹੀਦਾ ਹੈ, ਮੇਰੇ ਡੈਡੀ ਦਾ ਇਲਾਜ ਕਰਾ ਦਿਓ।
ਤੋ ਦੇਖੋ ਜੀ, ਇਹ 20 ਸਾਲ ਦੀ ਮਹਿਜ ਉਮਰ ਹੈ। ਉਹ ਉਮਰ ਜਦੋਂ ਅਸੀਂ ਮਾਂ-ਬਾਪ ਦੇ ਸਿਰ ਤੇ ਛਾਲਾਂ ਮਾਰਦੇ ਹਾਂ, ਆਪਣੀ ਜ਼ਿੰਦਗੀ ਦੀ ਸ਼ਾਨੋ ਸ਼ੌਕਤ ਵੇਖਦੇ ਹਾਂ, ਆਪਣੇ ਸ਼ੌਂਕ ਪੂਰੇ ਕਰਦੇ ਹਾਂ, ਉਸ ਉਮਰ ਦੇ ਵਿੱਚ ਇਹ ਧੀ ਜਿਹੜੀ ਆਪਣੇ ਬਾਪ ਨੂੰ ਸੰਭਾਲ ਰਹੀ ਹੈ। ਆਓ ਉਸ ਫਰਿਸ਼ਤੇ ਨਾਲ ਤੁਹਾਨੂੰ ਮਿਲਾਉਂਦੇ ਹਾਂ, ਕਿਉਂਕਿ ਮੈਂ ਤੇ ਫਰਿਸ਼ਤਾ ਹੀ ਕਹਾਂਗਾ, ਕਿਉਂਕਿ ਇਹੋ ਜਿਹੇ ਯੁੱਗ ਵਿੱਚ ਜਿਹੜਾ ਇਨਸਾਨ ਕਿਸੇ ਦਾ ਦਰਦ ਜਾਣਦਾ ਹੈ ਔਰ ਕਿਸੇ ਦੇ ਦਰਦ ਨੂੰ ਮਹਿਸੂਸ ਕਰਦਾ ਹੈ, ਉਹਨੂੰ ਇੱਕ ਫਰਿਸ਼ਤਾ ਹੀ ਕਿਹਾ ਜਾਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ ਭਾਜੀ, ਸ਼ੁਭ ਨਾਮ ਕੀ, ਕਿੱਥੇ ਰਹਿੰਦੇ ਹੋ?
ਨਰਿੰਦਰ ਸਹਿਗਲ, ਅਲੀਵਾਲ ਰੋਡ ਬਟਾਲਾ, ਸ਼੍ਰੀ ਰਾਮ ਸੇਵਾ ਸਮਿਤੀ ਸੰਸਥਾ ਬਟਾਲਾ।
ਸਹਿਗਲ ਸਾਹਿਬ, ਸਾਡਾ ਆਪਣਾ ਮਨ ਬੜਾ ਭਰ ਰਿਹਾ ਇਹ ਸਟੋਰੀ ਦਿਖਾ ਕੇ। ਇੱਕ 20 ਸਾਲ ਦੀ ਲੜਕੀ ਜਿਹੜੀ ਉਮਰ ਹੱਸਣ ਖੇਡਣ ਵਾਲੀ ਹੈ, ਮਾਂ-ਬਾਪ ਦੇ ਸਿਰ ਤੇ ਛਾਲਾਂ ਮਾਰਨ ਵਾਲੀ ਹੈ, ਉਹ ਧੀ ਦੋਵੇਂ ਹੱਥ ਜੋੜ ਕੇ ਉਸ ਭਾਰਤ ਦੇ ਵਿੱਚ ਸਾਰਿਆਂ ਨੂੰ ਕਹਿ ਰਹੀ ਹੈ ਜਿੱਥੇ ਕੰਜਕਾਂ ਪੂਜੀਆਂ ਜਾਂਦੀਆਂ, ਜਿੱਥੇ ਗੁਰੂਆਂ ਨੇ ਕਿਹਾ ਕਿ ਔਰਤ ਨੂੰ ਬੜਾ ਵੱਡਾ ਦਰਜਾ। ਅਸੀਂ ਲੋਹੜੀਆਂ ਮਨਾਉਂਦੇ ਹਾਂ, ਬੜੇ ਤਿਉਹਾਰ ਮਨਾਉਂਦੇ ਹਾਂ, ਸਟੇਟਮੈਂਟਾਂ ਦਿੰਦੇ ਹਾਂ ਧੀਆਂ ਵਾਸਤੇ, ਪਰ ਜਦੋਂ ਗਰਾਊਂਡ ਲੈਵਲ ਤੇ ਇੱਦਾਂ ਦੀ ਪੋਜੀਸ਼ਨ ਵੇਖੀ ਦੀ ਹੈ ਤੇ ਸਾਨੂੰ ਭਾਰਤ ਜ਼ੀਰੋ ਲੱਗਦਾ।
ਕੱਲ੍ਹ ਅਜੇ ਲੋਹੜੀ ਦਾ ਤਿਉਹਾਰ ਗਿਆ ਵਾ, ਮੈਂ ਹਜ਼ਾਰਾਂ ਰੁਪਈਏ ਲੋਕਾਂ ਨੇ ਫੂਕ ਦਿੱਤੇ ਆ, ਪਤੰਗਾਂ ਉਡਾਈਆਂ ਵਾ, ਡੀਜੇ ਲਾਏ ਆ, ਮੀਟ ਸ਼ਰਾਬਾਂ ਕਈ ਕੁਛ ਚੱਲਿਆ, ਪਰ ਪਤਾ ਨਹੀਂ ਕੀ ਲੋਕਾਂ ਦੇ ਮਨ 'ਚ ਕੀ ਆ, ਕੋਈ ਜਾਗਦਾ ਹੀ ਨਹੀਂ। ਅਸੀਂ ਤਾਂ ਕਾਫੀ ਵਾਰੀ ਪਹਿਲਾਂ ਵੀ ਮੈਂ ਇਹ ਅਨਾਉਂਸਮੈਂਟ ਕੀਤੀ, ਦੋ ਤਿੰਨ ਵਾਰੀ ਅੱਗੇ ਵੀ ਇਹ ਚੀਜ਼ ਨੂੰ, ਕਿ ਕੋਈ ਆਪਣਾ ਹਿੰਦੁਸਤਾਨ ਐਡਾ ਵੱਡਾ ਪੰਜਾਬ ਆ, ਪੰਜਾਬ ਦੇ ਵਿੱਚ ਲੋਕੀ ਤਾਂ ਇੱਕ ਦੂਜੇ ਦੀ ਬਾਂਹ ਛੱਡਦੇ ਨਹੀਂ। ਹੁਣ ਜੇ ਇਹਨੂੰ ਲੋੜ ਪਈ ਹੈ ਤਾਂ ਇਹ ਤੇ ਕੁਛ ਮੰਗਦੀ ਨਹੀਂ ਪਈ, ਨਾ ਤਾਂ ਕੋਈ ਕਿਤਾਬਾਂ ਮੰਗਣ ਡਈ ਹੈ, ਕੋਈ ਖਾਣ ਨੂੰ ਮੰਗਣ ਡਈ ਹੈ, ਕੋਈ ਚੀਜ਼ ਮੰਗਦੀ ਪਈ ਹੈ ਜਾਂ ਘਰ ਕਹਿੰਦੀ ਪਾ ਦਿਓ, ਪਰ ਸਿਰਫ ਮੰਗਦੀ ਹੈ ਪਿਓ ਦਾ ਇਲਾਜ। ਪਰ ਪਿਓ ਦਾ ਇਲਾਜ ਵਾਸਤੇ ਵੀ ਲੋਕ ਕੋਈ 100 ਸੰਸਥਾ ਹੋਣੀ ਹੈ ਬਟਾਲੇ ਦੇ ਵਿੱਚ। ਮੈਂ ਆਪਣੇ ਆਪ ਨੂੰ ਵੀ ਇਸ ਚੀਜ਼ ਨੂੰ ਗੁਨਾਹਗਾਰ ਮੰਨਦਾ ਵਾਂ, ਚਲੋ ਠੀਕ ਆ, ਜੋ ਮੇਰੇ ਕੋਲ ਹੋ ਸਕੇਗਾ ਮੈਂ ਕਰਾਂਗਾ, ਪਰ ਫਿਰ ਵੀ ਮੈਂ ਕਹਿੰਦਾ ਕਿ ਐਡਾ ਵੱਡਾ ਇਲਾਜ ਹੈ, ਥੋੜ੍ਹਾ 4, 5, 10 ਬੰਦੇ ਹੋਰ ਰਲ ਜਾਈਏ ਤੇ ਛੇਤੀ ਹੋ ਜਾਊਗਾ ਤੇ ਚਲੋ ਰੋਟੀ ਖਾਣ ਵਾਲੇ ਬਣ ਜਾਣਗੇ।
ਸਹਿਗਲ ਸਾਹਿਬ, ਤੁਹਾਨੂੰ ਇਹ ਬੱਚੀ ਕਿੱਥੇ ਮਿਲੀ? ਕਿਉਂਕਿ ਤੁਸੀਂ ਫਿਰ ਤੁਹਾਨੂੰ ਦੱਸ ਦਈਏ ਕਿ ਇਹ ਬੱਚੀ ਤੁਹਾਨੂੰ ਕਿੱਥੇ ਮਿਲੀ, ਕਿੱਦਾਂ ਤੁਹਾਨੂੰ ਪਤਾ ਲੱਗਾ ਕਿ ਹਾਲਾਤ ਇਹਦੇ ਇੱਦਾਂ ਦੇ ਨੇ?
ਇਹ ਮੇਰੇ ਲਾਗੇ ਹੀ ਸ਼ੋਪ 'ਤੇ ਕੰਮ ਕਰਦੀ ਹੈ ਕਿਸੇ ਦੇ। ਇਹਨੂੰ ਕਿਸੇ ਨੇ ਚਲੋ ਦੱਸਿਆ ਜਾਂ ਇਹਨੂੰ ਪਤਾ ਲੱਗਾ ਜਾਂ ਕਿਵੇਂ, ਇਹ ਮੇਰੇ ਕੋਲ ਦੁਕਾਨ 'ਤੇ ਆਈ। ਮੈਂ ਇਹਨੂੰ 2 ਦਿਨ ਦਾ ਟਾਈਮ ਦਿੱਤਾ ਸੀ। 2 ਦਿਨ ਤੋਂ ਬਾਅਦ ਮੈਂ ਕਿਹਾ ਇਹਦੇ ਨਾਲ ਮਿਲਾਂਗੇ। ਭੋਪਾਲ ਜੀ ਨਾਲ ਰਾਬਤਾ ਕਾਇਮ ਕੀਤਾ, ਜੋਤੀ ਨਾਲ ਰਾਬਤਾ ਕੀਤਾ, ਤੁਹਾਡੇ ਨਾਲ ਕੀਤਾ। ਚਲੋ ਇੱਥੇ ਲੈ ਕੇ ਆਏ। ਚਲੋ ਕੁਛ ਸੰਸਥਾਵਾਂ ਜਾਗ ਵੀ ਪਈਆਂ, ਪਰ ਅੱਜ ਜਿੰਨਾ ਖਰਚਾ ਵਾ ਨਾ, ਅਜੇ ਤੇ ਟੈਸਟ ਹੀ ਨਹੀਂ ਕੰਪਲੀਟ ਹੋਏ ਇਹਦੇ। ਟੈਸਟ ਕੰਪਲੀਟ ਹੋਣਗੇ ਫਿਰ ਹੀ ਅੱਗੇ ਇਲਾਜ ਚੱਲੇਗਾ, ਪਰ ਜਿੰਨਾ ਖਰਚਾ ਵਾ ਓਨਾ ਖਰਚਾ ਆ ਨਹੀਂ ਰਿਹਾ ਕਿਤੋਂ।
ਮੈਂ ਚਾਹਾਂਗਾ ਕੋਈ ਦਾਨੀ ਸੱਜਣ NRI ਭਰਾ ਜਾਗੇ ਤੇ ਇਸ ਭੈਣ ਦਾ ਹੱਥ ਫੜੇ ਤੇ ਇਹਦਾ ਪਿਓ ਦਾ ਇਲਾਜ ਕਰਾਵੇ, ਹੋਰ ਕੁਛ ਨਹੀਂ ਮੰਗਦੀ।
ਸਹਿਗਲ ਸਾਹਿਬ, ਸਰਕਾਰਾਂ ਬਹੁਤ ਦਾਅਵਾ ਕਰਦੀਆਂ ਕਿ ਅਸੀਂ ਇਲਾਜ ਦੇ ਦਿੱਤਾ, ਅਸੀਂ ਵਿੱਦਿਆ ਦੇ ਦਿੱਤੀ, ਅਸੀਂ ਗਰੀਬਾਂ ਦੇ ਬੜੇ ਹਮਦਰਦ ਹਾਂ। ਇਲੈਕਸ਼ਨ ਆਉਂਦੀ ਹੈ ਤੇ ਕਹਿੰਦੇ ਗਰੀਬਾਂ ਦੇ ਹਮਦਰਦ ਨੂੰ ਵੋਟ ਪਾਓ, ਫਿਰ ਉਹ ਗਰੀਬਾਂ ਦੇ ਹਮਦਰਦ ਕਿੱਥੇ ਚਲੇ ਜਾਂਦੇ ਆ?
ਇਹ ਤੇ 5 ਸਾਲਾਂ 'ਚ ਇੱਕ ਵਾਰੀ ਉਹ ਲੱਭਦੇ ਆ, 5 ਸਾਲਾਂ ਤੋਂ ਬਾਅਦ ਨਹੀਂ ਕੋਈ ਲੱਭਦਾ। ਮੈਂ ਵੀ ਲੀਡਰੀ ਕੀਤੀ ਆ, ਪਰ ਮੈਨੂੰ ਵੀ ਇਸ ਚੀਜ਼ ਤੋਂ ਪਤਾ ਲੱਗਾ ਕਿ ਲੀਡਰੀ ਵਿੱਚ ਕੁਛ ਨਹੀਂ ਹੈਗਾ। ਜੋ ਇਹ ਪਿਆਰ ਮਿਲਦਾ ਨਾ ਚੰਗਾ ਇਸ ਕੰਮ ਵਾਸਤੇ, ਉਹ ਵਧੀਆ। ਲੀਡਰਾਂ ਦੇ ਵਿੱਚ ਕੁਛ ਨਹੀਂ ਹੈ। ਲੀਡਰ 5 ਸਾਲਾਂ 'ਚ ਇੱਕ ਵਾਰੀ ਆਉਂਦੇ ਨੇ ਤੇ 5 ਸਾਲਾਂ ਤੋਂ ਦੁਬਾਰਾ ਨਹੀਂ ਉਹ ਦਿਖਦੇ। ਮੈਂ MC ਤੱਕ ਵੀ ਅਪਰੋਚ ਕੀਤੀ ਹੈ। MC ਨੇ ਟਾਈਮ ਲਿਆ ਸਾਡੇ ਕੋਲੋਂ, 4 ਵਜੇ ਦਾ ਟਾਈਮ ਦਿੱਤਾ ਉਹਨੂੰ ਮੈਂ ਕਿ 4 ਵਜੇ ਮਿਲਾਂਗੇ ਤੈਨੂੰ। ਹੋ ਸਕਦਾ ਵਾ ਕੋਈ ਨਾ ਕੋਈ ਉਹ ਸੰਭਵ ਕਰ ਦੇਵੇ ਰਾਸ਼ੀ, ਕਿਉਂਕਿ ਮੁਰਗੀ ਮੁਹੱਲੇ ਦੀ ਇਹ ਰਹਿਣ ਵਾਲੀ ਹੈ, 7 ਨੰਬਰ ਗਲੀ 'ਚ ਰਹਿੰਦੀ ਹੈ। ਚਲੋ ਜਿੰਨਾ ਕੁ ਹੋ ਸਕਦਾ ਵਾ ਸੱਜਣਤਾਈ ਦੇ ਤੌਰ 'ਤੇ ਸਾਰੇ ਕਰਦੇ ਪਏ ਨੇ, ਪਰ ਹਜੇ ਉਹ ਇਲਾਜ ਦਾ ਖਰਚਾ ਬਹੁਤ ਜ਼ਿਆਦਾ ਵਾ। ਮੈਂ ਤਕਰੀਬਨ ਅਸੀਂ ਲੈ ਕੇ ਚੱਲੀਏ ਤੇ 4-5 ਲੱਖ ਤੋਂ ਉੱਪਰ ਇਹਦਾ ਖਰਚਾ ਹੋਣਾ ਵਾ। ਪਰ ਜੇ ਅੱਜ ਇਹਦਾ ਪਿਓ ਨਾ ਰਿਹਾ ਨਾ, ਤੇ ਇਹ ਇਕੱਲੀ ਰਹਿ ਜਾਣੀ। ਕਹਿੰਦੇ ਮੁੰਡੇ ਮਾਂ ਪਿਓ ਨੂੰ ਸਾਂਭਦੇ ਆ, ਇਹ ਇਕੱਲੀ ਕੁੜੀ ਸਾਂਭਦੀ ਪਈ ਹੈ। ਉਹ ਕੰਮ ਇਹਨੂੰ ਕਰਨੇ ਪੈਂਦੇ ਨੇ ਕਿ ਜਿਹੜੀ ਬੱਚੀ ਨਹੀਂ ਕਰ ਸਕਦੀ। 20 ਸਾਲ ਦੀ, 5 ਸਾਲ ਦੀ ਇਹਦੀ ਮਾਂ ਛੱਡ ਕੇ ਚਲ ਗਈ ਇਹਨੂੰ।
ਤਾਂ ਪੰਜਾਬੀਆਂ ਨੂੰ ਬੇਨਤੀ ਹੈ, ਦਾਨੀ ਸੱਜਣਾਂ ਨੂੰ ਬੇਨਤੀ ਹੈ, NRI ਵੀਰਾਂ ਤੇ ਸਮਾਜ ਸੇਵੀ ਸੰਸਥਾ ਨੂੰ ਬੇਨਤੀ ਹੈ, ਵੱਡਾ ਪੁੰਨ ਹੈ ਸੱਜਣੋ, ਇਹ ਪੁੰਨ ਜ਼ਰੂਰ ਖੱਟਣਾ ਚਾਹੀਦਾ ਹੈ। ਕਿਉਂਕਿ ਅੱਜ ਮੈਂ ਯਕੀਨ ਨਾਲ ਕਹਿੰਦਾ ਕਿ ਜੇ ਮੇਰੀ ਜੇਬ 'ਚ ਪੈਸੇ ਹੁੰਦੇ ਤੇ ਮੈਂ ਵੀ ਸ਼ਾਇਦ ਇਹ ਪੁੰਨ ਖੱਟਣ ਵਾਸਤੇ ਸਭ ਤੋਂ ਅੱਗੇ ਆਉਂਦਾ। ਪਰ ਸਾਡੀ ਡਿਊਟੀ ਇਹ ਹੈ ਕਿ ਇਹੋ ਜਿਹੇ ਲੋਕਾਂ ਦੀ ਜਿਹੜੀ ਪੁਕਾਰ ਹੈ ਤੁਹਾਡੇ ਤੱਕ ਪਹੁੰਚਾ ਦਈਏ। ਤਸਵੀਰਾਂ ਸਭ ਕੁਝ ਬਿਆਨ ਕਰਦੀਆਂ, ਅੱਥਰੂ ਬਿਆਨ ਕਰਦੇ ਨੇ। ਇਹ ਇਮੈਜਿਨ ਕਰਿਓ ਕਿ 20 ਸਾਲ ਦੀ ਲੜਕੀ ਆਪਣੇ ਬਾਪ ਨੂੰ ਗੰਭੀਰ ਬਿਮਾਰੀ 'ਚ ਕਿੱਦਾਂ ਸਾਂਭਦੀ ਹੋਏਗੀ। ਜ਼ਰੂਰ ਦਾਨੀ ਸੱਜਣ ਇਸ ਪਰਿਵਾਰ ਨਾਲ, ਇਸ ਬੱਚੀ ਨਾਲ ਕੰਟੈਕਟ ਕਰਨ। ਵੇਖਦੇ ਰਹੋ ਚੈਨਲ The RN News।